देखो, मैं आप सभी को यही कहना चाहती हूँ, आओ himachal घूमो, बट एक छोटा सा मैसेज है सच में।
ਹਾਂਜੀ, ਤੇ ਇੱਕ ਆਪਾਂ ਪਹਿਲਾਂ ਵੀਡੀਓ ਪਾਈ ਹੈ, ਪਹਿਲਾਂ ਇੱਕ ਹੋਰ ਕੋਟੇ ਦਿਖਾਏ ਤੇ ਹੁਣ ਅਲੱਗ ਤਰ੍ਹਾਂ ਦੇ ਕੋਟੇ ਦਿਖਾਉਂਦੇ ਆ। ਸਭ ਤੋਂ ਪਹਿਲਾਂ ਇੱਧਰ ਦੂਰੋਂ ਦੇਖ ਲਓ, ਬਹੁਤ ਘੈਂਟ ਲੱਗ ਰਿਹਾ ਇੱਥੇ ਇੱਕ ਬੈਠਣ ਦਾ ਵੀ ਸਿਸਟਮ ਪੂਰਾ, ਪਾਰਟੀਆਂ ਪੂਰਟੀਆਂ ਕਰਨੀਆਂ ਜਿਨ੍ਹਾਂ ਨੇ ਫੈਮਿਲੀ ਨਾਲ ਆਉਣਾ ਹੈ ਨਾ। ਤੇ ਆ ਬਾਈ ਆ ਰਿਹਾ, ਬਾਈ ਆਜੋ ਦਿਖਾਇਓ ਮਾੜਾ ਜਿਹਾ। ਤੇ ਹੋਰ ਬਾਈ ਕੀ ਹਾਲ ਚਾਲ ਹੈ? ਕੀ ਨਾਮ ਹੈ ਬਾਈ ਆਪਣਾ?
यश।
यश, ओके। और भैया कितना होता है इसका मतलब?
पंद्रह सौ रुपये रहता है पर, पर नाइट का ना।
एक रात का, पर नाइट का, ओके।
हाँ जी, हाँ जी।
और यहाँ पे कोई एसी वगैरह की तो जरूरत पड़ती नहीं ना?
नहीं नहीं नहीं।
हाँ, ठंडी होता है। आ जाओ, ठीक है, ਆਪਾਂ ਦੇਖਦੇ ਹਾਂ, ਅੰਦਰੋਂ ਦੇਖਦੇ ਹਾਂ। ਦੇਖੋ ਯਾਰ, ਮਤਲਬ ਵਧੀਆ ਯਾਰ ਹਨਾ। ਮੈਂ ਉਹੀ ਗੱਲ ਫੇਰ ਦੁਹਰਾ ਰਿਹਾ ਕਿ ਹਰ ਇੱਕ ਚੀਜ਼ ਦਾ ਐਕਸਪੀਰੀਅੰਸ ਕਰਨਾ ਚਾਹੀਦਾ ਬੰਦੇ ਨੂੰ ਨਾ। ਮੇਰਾ ਇਹੀ ਸੁਪਨਾ ਹੈ ਕਿ ਅਗਰ ਤੁਸੀਂ ਵਧੀਆ ਪਿਆਰ ਦਿੱਤਾ ਆਪਣੇ ਚੈਨਲ ਨੂੰ, ਸ਼ੇਅਰ ਕੀਤੀਆਂ ਵੀਡੀਓ, ਮੇਰੇ ਇਹੀ ਸੁਪਨਾ ਹੈ ਪੂਰੀ ਦੁਨੀਆ ਦੇ ਵਿੱਚ ਆਪਾਂ ਇਹੀ ਐਕਸਪੀਰੀਅੰਸ ਕਰਾਂਗੇ, ਹਰ ਇੱਕ ਚੰਗਾ ਚੰਗਾ ਐਕਸਪੀਰੀਅੰਸ ਲਾਈਫ ਦਾ ਸਾਰਾ ਐਕਸਪੀਰੀਅੰਸ ਕਰਾਂਗੇ। ਆ ਜਾਓ, ਆਹ ਦੇਖੋ, ਕਿਆ ਬਾਤ ਹੈ ਯਾਰ। ਆਹ ਦੇਖੋ, ਇਹ ਉਹਦੇ ਨਾਲੋਂ ਵੀ ਬੈਸਟ ਹੈ, ਨਾਲੇ ਤਾਂ ਹੈ ਛੋਟਾ ਜਿਹਾ ਹਾਲ। ਕਿਆ ਬਾਤ ਹੈ ਯਾਰ। ਆਹ ਦੇਖੋ ਬਾਬੇ, ਛੋਟੀ ਜਿਹੀ ਚੀਜ਼ ਹੈ, ਛੋਟੀ ਜਿਹੀ ਚੀਜ਼ ਤੇ ਇਹਦੇ ਵਿੱਚ ਸਾਰਾ ਕੁਝ ਰੱਖਿਆ ਹੋਇਆ ਬਾਈ ਨੇ। ਸਭ ਤੋਂ ਪਹਿਲਾਂ ਤਾਂ ਬੈੱਡ ਆ ਗਿਆ, ਇੱਧਰ ਆ ਗਿਆ ਸਿੰਗਲ ਬੈੱਡ, ਤੇ ਇੱਥੇ ਆ ਗਿਆ ਟੇਬਲ, ਤੇ ਆ ਬੈਠ ਸਕਦੇ ਹੋ, ਮੰਨ ਲਓ ਚੇਅਰ ਹੋ ਗਈ ਯਾਰ, ਤੇ ਇੱਧਰ ਹੋ ਗਿਆ ਟੇਬਲ ਪਏ ਆ, ਯਾਨੀ ਕਿ ਕੋਈ ਸਟੱਡੀ ਵਗੈਰਾ ਕਰਨੀ ਆ ਚੇਅਰ ਤੇ ਇੱਥੇ ਰੱਖ ਕੇ ਹਨਾ। ਔਰ ਵਾਸ਼ਰੂਮ ਦਿਖਾ ਦੇ, ਕਿਆ ਬਾਤ ਹੈ ਯਾਰ। ਵਾਸ਼ਰੂਮ ਵਾਸ਼ਰੂਮ ਬਾਈ ਪੰਜ ਸਟਾਰ ਹੋਟਲ ਨੂੰ ਫੇਲ ਕਰਦਾ ਹੈ, ਪੰਜ ਸਟਾਰ ਹੋਟਲ ਨੂੰ ਫੇਲ ਕਰਦਾ ਹੈ। ਛੋਟੀਆਂ ਛੋਟੀਆਂ ਚੀਜ਼ਾਂ ਨਾ, ਵੀਡੀਓ ਨੂੰ ਸ਼ੇਅਰ ਕਰ ਦਿਓ ਬਸ, ਤੁਹਾਡੇ ਮਤਲਬ ਤੁਹਾਡੇ ਲਈ ਆਪਾਂ ਆਏ ਆ। ਚੈਨਲ ਨੂੰ ਵਧੀਆ ਉਹ ਕਰਨਾ ਨਾ, ਤੁਸੀਂ ਸਾਥ ਦਿਓਗੇ। ਆਹ ਦੇਖੋ ਤੁਸੀਂ, ਥੋੜਾ ਇੱਧਰ ਵੀ ਰੱਖਿਆ ਕਰ ਮੇਰੇ ਤੇ, ਤੇ ਚੈਨਲ ਨੂੰ ਸਾਥ ਦਿਓ ਤੁਸੀਂ, ਤੁਹਾਡੇ ਸਾਥ ਦੀ ਜ਼ਰੂਰਤ ਹੈ। ਆਪਾਂ ਅੱਗੇ ਅੱਗੇ ਬਹੁਤ ਕੁਝ ਐਕਸਪੀਰੀਅੰਸ ਕਰਾਂਗੇ, ਠੀਕ ਆ। ਤੁਸੀਂ ਦੇਖ ਸਕਦੇ ਹੋ ਬਹੁਤ ਘੈਂਟ ਸਿਸਟਮ ਹੈ ਯਾਰ। ਇੱਧਰ ਦੇਖੋ, ਆ ਬਹੁਤ ਵਧੀਆ ਚੀਜ਼ਾਂ ਨੇ ਯਾਰ, ਛੋਟੇ ਛੋਟੀਆਂ ਚੀਜ਼ਾਂ, ਕਿਉਂਕਿ ਇੱਕ ਲੱਕੜ ਦੇ ਬਣਾਏ ਹੋਏ ਨੇ ਹਨਾ। ਸਭ ਤੋਂ ਵਧੀਆ ਆ ਦੇਖੋ ਇੱਧਰ ਆਪਣਾ ਤੇ ਪਹਿਰਾਵਾ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗਿਆ, ਤੇ ਕਿਹੜੀ ਚੀਜ਼ ਦੀ ਘਾਟ ਰਹੀ ਹੈ ਪਹਿਰਾਵੇ ਤੁਸੀਂ ਉਹ ਵੀ ਦੱਸਿਓ, ਕਿਉਂਕਿ ਸਾਨੂੰ ਇੰਨਾ ਪਤਾ ਨਹੀਂ ਹੈਗਾ। ਪੁਰਾਣੇ ਜਿਹੜੇ ਹੈਗੇ ਨੇ ਆਪਣੇ ਦਾਦੇ ਪੜਦਾਦੇ, ਉਹਨਾਂ ਨੂੰ ਜ਼ਿਆਦਾ ਪਤਾ ਸੀ ਇਹ ਪਹਿਰਾਵੇ ਬਾਰੇ, ਸਾਨੂੰ ਇੰਨਾ ਪਤਾ ਨਹੀਂ ਹੈਗਾ। ਤੇ ਜੇ ਵਧੀਆ ਲੱਗ ਰਿਹਾ ਪਹਿਰਾਵਾ ਤਾਂ ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ। ਤਾਂ ਤੁਹਾਡੇ ਪਿਆਰ ਦੀ ਜ਼ਰੂਰਤ ਹੈ ਬਸ, ਆਪਾਂ ਅੱਗੇ ਅੱਗੇ ਫੱਟੇ ਚੱਕਦੇ ਹੀ ਵਗੇ ਜਾਣਾ। ਮੈਂ ਪ੍ਰਮਾਤਮਾ ਮਿਹਰ ਕਰੇ ਤੇ ਮੇਰੇ ਆਪਾਂ ਇੰਡੀਆ ਟੂਰ ਕਰਨਾ ਤੇ ਉਹਦੇ ਵਿੱਚ ਇਹੀ ਐਕਸਪੀਰੀਅੰਸ ਕਰਨੀ ਹੈ ਲਾਈਫ, ਛੋਟੀ ਛੋਟੀਆਂ ਚੀਜ਼ਾਂ ਲਾਈਫ ਦੇ ਐਕਸਪੀਰੀਅੰਸ ਕਰਨੀਆਂ ਨੇ ਆਪਾਂ, ਕਿਉਂਕਿ ਫਾਈਵ ਸਟਾਰ ਹੋਟਲਾਂ ਦੀਆਂ ਵੀਡੀਓ ਤਾਂ ਹਰ ਇੱਕ ਪਾ ਦਿੰਦਾ, ਤੇ ਆਹ ਛੋਟੀਆਂ ਛੋਟੀਆਂ ਚੀਜ਼ਾਂ ਨੇ ਬਹੁਤ ਵਧੀਆ ਜਿਹੜੀਆਂ ਫਾਈਵ ਸਟਾਰ ਹੋਟਲਾਂ ਨੂੰ ਫੇਲ ਕਰਦੀਆਂ ਨੇ, ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ, ਠੀਕ ਹੈ। ਤੁਸੀਂ ਦੇਖੋ ਤੇ ਬਸ ਕੋਈ ਵਧੀਆ ਲਾਈਕ ਕਰੋ, ਸ਼ੇਅਰ ਕਰਿਓ ਵੀਡੀਓ ਨੂੰ ਯਾਰ ਹਨਾ। ਆਹ ਦੇਖੋ, ਸਭ ਤੋਂ ਵੱਡੀ ਚੀਜ਼ ਹੈ ਹਰਿਆਲੀ ਯਾਰ, ਹਰੇ ਬਾਈ ਜਿਹੜੀ ਸਭ ਤੋਂ ਮੇਨ ਚੀਜ਼ ਹੈ ਇੱਥੇ, ਹਰੇ ਬਾਈ ਹੈ। ਉੱਪਰ ਉੱਪਰ ਘਰ ਨੇ, ਉਹ ਉੱਪਰ ਉੱਪਰ ਲਾ ਲਓ, ਇੱਧਰ ਦਿਖਾਈ, ਉਹ ਦੇਖੋ ਇੱਧਰ ਬਹੁਤ ਵਧੀਆ ਯਾਰ ਸਿਸਟਮ। ਬਾਕੀ ਥੋੜਾ ਜਿਹਾ ਚਲੋ ਇੱਧਰ ਦਾ ਕੰਮਕਾਰ ਦਾ ਤਾਂ ਔਖਾ ਹੈ ਥੋੜਾ ਜਿਹਾ ਹਨਾ, ਕਿਉਂਕਿ ਪੌੜੀ ਨੁਮਾ ਖੇਤੀ ਹੁੰਦੀ ਹੈ ਯਾਰ, ਇੰਨਾ ਹੈ ਨਹੀਂ ਇਹਨਾਂ ਦਾ ਰੁਜ਼ਗਾਰ ਹੈਗਾ ਜਿਹੜਾ ਆਪਾਂ ਦੇਖ ਸਕਦੇ ਹਾਂ। ਤੇ ਆ ਵੀ ਇੱਥੇ ਮਤਲਬ ਕਿ ਕੁਰਸੀਆਂ ਵਗੈਰਾ ਲਾ ਕੇ ਇੱਥੇ ਬੰਦਾ ਜਿੱਦਾਂ ਲਾਈਕ ਬੈਠ ਸਕਦਾ, ਆਹ ਲਾਈਆਂ ਹੋਈਆਂ ਨੇ ਇੱਧਰ, ਤੁਸੀਂ ਦੇਖ ਲਓ, ਬੈਠ ਸਕਦਾ। ਉਹ ਸ਼ਵੇਤਾ ਹਾਂ, ਆਹ ਸਾਡੇ ਨਾਲ himachal ਦੀ ਕੁੜੀ ਹੈ ਇੱਕ, ਠੀਕ ਹੈ, ਆ ਇਹਦੇ ਨਾਲ ਕਰਦੇ ਆ ਗੱਲਬਾਤ। ਆ ਆ ਗਈ ਸਾਡੀ ਟੀਮ ਮੈਂਬਰ। ਹਾਂਜੀ ਸ਼ਵੇਤਾ ਜੀ ਆ ਗਏ? ਇਹ ਪਹਿਲਾਂ ਵਾਲੀ ਵੀਡੀਓ 'ਚ, ਦੋ ਵੀਡੀਓ 'ਚ ਪਿੱਛੋਂ ਗਾਇਬ ਹੋ ਗਈ ਹੈ ਨਾ, ਇਹ ਪਤਾ ਨਹੀਂ ਕਿੱਧਰ ਤੁੱਕੇ ਬਾਗੀ ਹੋਈ, ਉਹੀ ਲੰਘੀ ਨਦੀ 'ਚ ਫਰੀ ਲੰਘੀ।
वो मैं ऐसे ऐसे लंगी, मैं ऐसे लंगी।
ਹਾਂ, ਮਾਈਕ ਫੜੋ ਫਿਰ ਤੁਸੀਂ।
ठीक है जी।
ਹਾਂ ਠੀਕ ਹੈ, ਤੁਹਾਨੂੰ ਕਿੱਦਾਂ ਲੱਗਿਆ ਸਾਰਾ ਸਿਸਟਮ? ਮੈਨੂੰ ਤਾਂ ਬਹੁਤ ਘੈਂਟ ਲੱਗਿਆ ਯਾਰ ਤੁਹਾਡੇ himachal ਦਾ ਸਿਸਟਮ ਜਿਹੜਾ।
हाँ, आप बताओ ना, आपको कैसे लगा हमारा himachal?
ਯਾਰ ਮੈਨੂੰ ਬਹੁਤ ਬਹੁਤ ਵਧੀਆ ਲੱਗਿਆ ਯਾਰ, ਮੈਂ ਪਰਸਨਲੀ ਕਹਾਂ ਤਾਂ ਹਨਾ। ਤੇ ਆ ਸਭ ਤੋਂ ਵੱਡੀ ਚੀਜ਼ ਇਹ ਕਿ ਉੱਪਰ ਉੱਪਰ ਦੇਖੀ ਹਰਿਆਲੀ ਬਹੁਤ ਵਧੀਆ ਲੱਗੀ ਯਾਰ। ਔਰ ਤੁਸੀਂ ਹਾਂ ਹਾਂ ਓਕੇ, ਕਾਹਦੇ ਪੇੜ?
चील, चील के पेड़ होते हैं, चील कहते हैं इसको, चील, चील कहते हैं, चीलों के पेड़।
ਤੇ ਇੱਕ ਉਹ ਹੁੰਦੀ ਹੈ ਕਿਹੜਾ ਠੁੰਗ ਜਿਹਾ ਮਾਰਦੀ ਹੈ, ਕਿਹੜਾ ਕਿਹੜਾ ਸੀ ਤੁਸੀਂ ਨਾਮ ਲਿੱਤਾ ਇੱਕ ਬੂਟੀ ਦਾ?
बूटी वो है बिच्छ बूटी यहाँ की।
ਬਿੱਛੂ ਬੂਟੀ, ਉਹਦੇ ਨਾਲ ਖੁਰਕ ਹੁੰਦੀ ਹੈ।
हाँ, खारिश उसके कांटे जाती है स्किन के अंदर।
I think ਆਪਾਂ ਪਿਛਲੀ ਵਾਰ ਸ਼ਿਮਲੇ ਗਏ ਸੀ, ਉੱਥੇ ਵੀ ਦੇਖੀ ਸੀ ਉਹ ਬੂਟੀ ਨਾ।
हाँ, शिमला में बताया था आपको।
ਹਾਂ ਸਹੀ ਗੱਲ ਆ। ਸਾਡੇ ਨਾਲ ਦੇ ਕੈਮਰਾਮੈਨ ਬੰਦਾ ਸਾਡਾ ਗੁਰਪਾਲ ਸਿੰਘ, ਇਹਦੇ ਲੱਗੀ ਯਾਰ ਹਨਾ, ਇਹਨੂੰ ਵਿਚਾਰੇ ਨੂੰ ਲੱਗੀ, ਇਹਨੂੰ ਪਤਾ ਨਹੀਂ ਸੀ ਉਹ ਬੂਟੀ ਬਾਰੇ, ਠੀਕ ਹੈ।
और जो इनको लग गई।
ਆ ਮੇਰਾ ਮਾਈਕ ਮੇਰੇ ਕੋਲ ਹੈਗਾ ਮੈਡਮ, ਟੈਨਸ਼ਨ ਨਾ ਲਓ ਤੁਸੀਂ, ਮਾਈਕ ਆਪਣਾ ਸਾਂਭੋ।
अच्छा, ओके ओके, मुझे लगा इनके पास नहीं है।
ਹੋਰ ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਾਡੇ ਜਿਹੜੇ ਵਿਊਅਰ ਨੇ, ਸਾਡੇ ਦੇਖਣ ਵਾਲੇ ਬੰਦੇ ਨੇ?
देखो, मैं आप सभी को यही कहना चाहती हूँ, आओ himachal घूमो, बट एक छोटा सा मैसेज है, सच में बुरा मत मानना, गंदगी मत डालो प्लीज।
ਹਾਂ ਇਹ
मतलब बॉटल्स, पैकेट्स आप कहीं भी फेंक रहे हो, वो गलत है।
ਹਾਂ ਬਿਲਕੁਲ ਬਿਲਕੁਲ, ਇਹ ਬਹੁਤ ਜ਼ਰੂਰੀ ਹੈ ਯਾਰ, ਕਿਉਂਕਿ ਯਾਰ ਆਪਾਂ ਹਾਂ ਕਿਉਂਕਿ ਆਪਾਂ ਆਪਣੇ ਘਰੇ ਵੀ ਜਦੋਂ ਰੱਖਦੇ ਆ ਨਾ, ਆਪਾਂ ਘਰੇ ਵੀ ਸਫਾਈ ਰੱਖਦੇ ਆ, ਤਾਂ ਆਪਾਂ ਜਿੱਥੇ ਵੀ ਜਾ ਕੇ ਰਹਿੰਦੇ ਆ ਉਹ ਵੀ ਆਪਣਾ ਘਰ ਹੁੰਦਾ ਹੈ ਨਾ।
डस्टबिन रखे हैं इन्होंने, आप उधर डाल दो ना, ये गलत चीज है ये, बाकी तो सब ठीक है।
ਵਧੀਆ ਉੱਥੇ ਵੀ ਸਫਾਈ ਰੱਖਿਆ ਕਰੋ ਜਿੱਥੇ ਵੀ ਬੈਠਦੇ ਹੋ। ਤੇ ਬਾਕੀ ਆ ਕਾਟੇਜ ਤੁਸੀਂ ਦੇਖ ਲਏ, ਤੁਹਾਨੂੰ ਦਿਖਾਤੇ, ਬਹੁਤ ਛੋਟੇ ਛੋਟੇ ਵਧੀਆ ਚੀਜ਼ਾਂ ਨੇ। ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਇੰਨਾ ਕੁ ਰੈਂਟ ਹੁੰਦਾ ਇਹਨਾਂ ਦਾ ਇੱਕ ਰਾਤ ਦਾ, ਠੀਕ ਹੈ। ਜਿੰਨਾ ਚਿਰ ਰਹਿ ਸਕਦੇ ਹੋ ਰਹੋ, ਇੰਜੋਏ ਕਰੋ, ਕਿਉਂਕਿ ਲਾਈਫ ਹੈ ਯਾਰ ਇੱਕ ਵਾਰ ਮਿਲੀ ਹੈ, ਤੇ ਸਾਰਾ ਕੁਝ ਐਕਸਪੀਰੀਅੰਸ ਕਰੋ, ਚੰਗਾ ਮਾੜਾ, ਚੰਗੇ ਲੋਕ ਮਾੜੇ ਲੋਕ, ਸਭ ਐਕਸਪੀਰੀਅੰਸ ਕਰੋ, ਠੀਕ ਹੈ। ਬਾਕੀ ਚਲੋ ਮਿਲਦੇ ਹਾਂ ਅਗਲੀ ਵੀਡੀਓ ਨਾਲ। Thank you very much.